ਜੀ ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ MAJHAIL film ਦੇਖ ਕੇ ਨਿਕਲੇ ਆ, ਕਿਉਂਕਿ MAJHAIL ਦਾ ਪ੍ਰੀਮੀਅਰ ਨਾ 4-5 ਦਿਨ ਪਹਿਲਾਂ ਹੋ ਗਿਆ। ਹਾਲਾਂਕਿ ਫਿਲਮ ਸ਼ੁੱਕਰਵਾਰ ਰਿਲੀਜ਼ ਹੋਣੀ ਹੈ, ਪਰ ਫਿਲਮ ਜਦੋਂ ਦੇਖੀ ਅਸੀਂ, ਫਿਲਮ ਲੰਬੀ ਹੈ ਲੇਕਿਨ ਲੱਗਦਾ ਹੀ ਨਹੀਂ ਵੀ ਫਿਲਮ ਅਸੀਂ ਲੰਬੀ ਫਿਲਮ ਦੇਖ ਰਹੇ ਹਾਂ, ਔਰ ਕਿਤੇ ਨਾ ਕਿਤੇ ਫਿਲਮ ਲੂਜ਼ ਹੋਈ ਹੋਵੇ ਜਾਂ ਟੁੱਟੀ ਹੋਵੇ। ਉਸ MAJHAIL film ਦੇ ਵਿੱਚ ਜਿੱਥੇ ਗੁੱਗੂ ਗਿੱਲ ਵਰਗੇ ਵੱਡੇ ਕਿਰਦਾਰ ਨੇ ਜਾਂ devkharoud ਵਰਗੇ ਨੇ ਜਾਂ ਰੂਪੀ ਗਿੱਲ ਹੈ, ਉੱਥੇ ਇੱਕ ਕਿਰਦਾਰ ਅਜਿਹਾ ਹੈ ਜਿਹਨੇ ਪੂਰੀ ਸਕਰੀਨ ਨੂੰ ਮੈਂ ਕਹਿ ਸਕਦਾ ਪਾੜ ਛਾਪ ਛੱਡਤੀ। ਹਾਲਾਂਕਿ ਬਹੁਤ ਸਾਰੀਆਂ ਖੂਬਸੂਰਤ ਪਹਿਲਾਂ ਇਹਨਾਂ ਨੇ ਦਿੱਤੀਆਂ ਨੇ ਕੁਲ ਸਿੱਧੂ ਨੇ, ਪਰ ਅੱਜ ਜੋ ਕਮਾਲ ਕਰ ਦਿਖਾਇਆ ਸਿਲਵਰ ਸਕਰੀਨ ਤੇ, ਉਹ ਵਾਕਈ ਜਿਹੜਾ ਹੈਗਾ ਵਧਾਈ ਦੀ ਪਾਤਰ ਹੈ। ਕੁੱਲ, ਬੜਾ ਮੁਬਾਰਕਾਂ ਤੈਨੂੰ ਪਹਿਲਾਂ, ਤੂੰ ਬਠਿੰਡੇ ਦਾ ਨਾਂ ਰੌਸ਼ਨ ਕਰ।
Thank you, thank you so much. Thank you.
ਅੱਛਾ, ਕਿੱਦਾਂ ਦਾ ਐਕਸਪੀਰੀਅੰਸ ਲੱਗ ਰਿਹਾ, ਕਿਉਂਕਿ ਐਡਾ ਦਮਦਾਰ ਕਰੈਕਟਰ ਜਦੋਂ ਤੁਹਾਨੂੰ ਇਹ ਪ੍ਰਪੋਜ਼ ਹੋਇਆ ਸੀ, ਤੁਹਾਨੂੰ ਹੁੜਕੂ ਦਾ ਹੋਇਆ ਹੋਣਾ ਵੀ ਯਾਰ ਕਿਹੜੇ ਕਿਹੜੇ ਦਿੱਗਜਾਂ ਦੇ ਨਾਲ ਮੈਂ ਔਰ ਬੰਦੂਕ ਪਿਸਤੌਲ।
ਇਹ ਤਾਂ ਬਿਲਕੁਲ ਐਂ ਲੱਗਦਾ ਹੁੰਦਾ ਕਿਉਂਕਿ ਮੈਂ ਕਿਸੇ ਇਸ ਤਰ੍ਹਾਂ ਵੱਡੀ ਕਮਰਸ਼ੀਅਲ ਫਿਲਮ ਦਾ ਹਿੱਸਾ ਨਹੀਂ ਰਹੀ। ਸੋ ਮੈਨੂੰ ਜਿਸ ਵੇਲੇ ਅਪਰੋਚ ਹੀ ਕੀਤਾ ਨਾ, ਮੈਨੂੰ ਐਕਚੁਅਲੀ ਉਸੇ ਵੇਲੇ ਹੀ ਮੈਨੂੰ ਬਹੁਤ ਚੰਗਾ ਲੱਗਿਆ ਕਿ ਮੇਰੇ ਬਾਰੇ ਸੋਚਿਆ ਗਿਆ, ਉਹਨਾਂ ਨੂੰ ਇਹ ਲੱਗਿਆ ਕਿ ਇਹ ਕਰੈਕਟਰ ਲਈ ਵੀ ਜੇ ਸਾਨੂੰ ਇਹ ਇੰਨਾ ਸਟਰੋਂਗ ਕਰੈਕਟਰ ਆ ਤਾਂ ਸਾਨੂੰ ਕੁੱਲ ਨੂੰ ਅਪਰੋਚ ਕਰਨਾ ਚਾਹੀਦਾ। ਸੋ ਮੈਨੂੰ ਇਹ ਲੱਗਦਾ ਕਿ ਇਹ ਸੋਚਣਾ ਹੀ ਮੇਰੇ ਲਈ ਤਾਂ ਬਹੁਤ ਵੱਡੀ ਗੱਲ ਆ। ਬਾਅਦ ਚ ਕਾਸਟ ਹੋ ਜਾਣਾ ਤੇ ਮੈਨੂੰ ਮਿਲ ਜਾਣਾ ਤੇ ਫਿਲਮ ਦਾ ਰਿਲੀਜ਼ ਹੋ ਜਾਣਾ, ਉਹ ਸਾਰਾ ਕੁਝ ਤਾਂ ਹੋਰ ਵੱਡੀਆਂ ਗੱਲਾਂ ਨੇ ਤੇ ਬਾਅਦ ਦੀਆਂ ਨੇ। ਮੇਰੇ ਲਈ ਮੇਰੇ ਤੱਕ ਅਪਰੋਚ ਆਉਣੀ ਹੀ ਮੈਂ ਸ਼ੁਕਰਗੁਜ਼ਾਰ ਹੁੰਦੀ ਹਾਂ ਪਰਮਾਤਮਾ ਦੀ ਕਿ ਧੀਰਜ ਸਰ ਨੇ ਮੇਰੇ ਲਈ ਸੋਚਿਆ ਕਿ ਅਸੀਂ ਕੁੱਲ ਨੂੰ ਸੋਚ ਸਕਦੇ ਹਾਂ ਇਸ ਕਰੈਕਟਰ ਲਈ। ਸੋ ਉਹ ਮੇਰੀ ਪ੍ਰਾਪਤੀ ਸੀ।
ਅੱਛਾ, ਜਦੋਂ ਪਹਿਲਾ ਸੀਨ ਆਉਂਦਾ, ਜਦੋਂ ਧੀਰਜ ਲੜੀ ਜਾਂਦਾ, ਤੁਸੀਂ ਉੱਪਰੋਂ ਰਫਲ ਲੈ ਕੇ ਆਉਂਦੇ ਹੋ, ਉਹ ਧਮਾਕੇਦਾਰ ਥੱਲੋਂ ਐਂਟਰੀ, ਕੈਮਰਾ ਤੁਹਾਨੂੰ ਮੂਵ ਕਰਦਾ, ਕਿੱਦਾਂ ਦੀ ਫੀਲਿੰਗ ਸੀ ਉਹ ਐਕਸਪੀਰੀਅੰਸ?
ਬਹੁਤ ਵਧੀਆ। ਮੇਰੀ ਨਾ ਮੈਨੂੰ ਐਕਚੁਅਲੀ ਐਂ ਲੱਗਦਾ ਹੁੰਦਾ ਵੀ ਮੈਂ ਜਿਸ ਵੇਲੇ ਸ਼ੂਟ ਕਰ ਰਹੀ ਹੁੰਦੀ ਹਾਂ ਨਾ, ਮੈਨੂੰ ਨਹੀਂ ਪਤਾ, ਸਭ ਦਾ ਆਪਦਾ ਆਪਦਾ ਤਰੀਕਾ ਹੁੰਦਾ, ਮੈਂ ਆਪਣੇ ਆਪ ਨੂੰ ਦੇਖ ਰਹੀ ਹੁੰਦੀ ਹਾਂ ਤੇ ਉਹ ਜਿਵੇਂ ਮੈਂ ਵੇਖਿਆ ਸੀ ਉਹ ਬਿਲਕੁਲ ਉਵੇਂ ਹੀ ਆ।
ਹੋ ਗਿਆ।
ਸੋ ਬਹੁਤ ਵਧੀਆ, ਚੰਗਾ ਲੱਗਿਆ।
ਡਾਇਰੈਕਟਰ ਨੂੰ ਪੁੱਛਿਆ ਕਿ ਮੈਂ ਠੀਕ ਵੀ ਕਰ ਰਹੀ ਹਾਂ ਕਿ ਨਹੀਂ ਕਰ ਰਹੀ?
ਧੀਰਜ ਸਰ ਕੋਲ ਗਈ ਹਾਂ ਨਿਕਲ ਕੇ, ਮੈਂ ਕਿਹਾ ਮੈਨੂੰ ਸਭ ਨੇ ਤਾਂ ਐਪਰੀਸ਼ੀਏਟ ਕੀਤਾ ਪਰ ਮੈਂ ਤੁਹਾਡੇ ਵੱਲੋਂ ਚਾਹੁੰਦੀ ਹਾਂ ਕਿ ਤੁਸੀਂ ਮੈਨੂੰ ਕਹੋ ਤੁਸੀਂ। ਫਿਰ ਉਹਨਾਂ ਨੇ ਨਹੀਂ ਬਹੁਤ ਐਪਰੀਸ਼ੀਏਸ਼ਨ ਦਿੱਤੀ ਕਿ ਬਹੁਤ ਅੱਛਾ ਕੀਤਾ।
ਉਹ ਔਰਤ ਦਾ ਕਿਰਦਾਰ ਹਨਾ, ਉਹ ਕਾਲਾ ਬਾਜ਼ਾਰੀ, ਉਹ ਡੱਬੀ ਚੋਂ ਅਫੀਮ ਕੱਢ ਕੇ ਖਾਣਾ, ਇਸ ਫਸਟ ਐਕਸਪੀਰੀਅੰਸ ਹੈ ਨਾ, ਕਿੱਦਾਂ ਦਾ ਲੱਗਿਆ ਉਹ? ਮਤਲਬ ਵੀ ਇੱਕ ਔਰਤ ਹੈ ਨਾ ਪੂਰੇ ਦਮਦਾਰ ਕਰੈਕਟਰ ਦੇ ਨਾਲ ਡੱਬੀ ਕੱਢਦੀ ਹੈ, ਅਫੀਮ ਖਾਂਦੀ ਹੈ ਨਾ, ਮਤਲਬ ਇਸ ਤਾਂ ਸ਼ਾਇਦ ਫਿਲਮਾਂ ਦੇ ਵਿੱਚ ਆਪਣੀ ਪੰਜਾਬੀ ਇੰਡਸਟਰੀ ਵਿੱਚ ਨਹੀਂ ਹੋਇਆ, ਇਹ ਪਹਿਲੀ ਵਾਰ ਹੈ ਕੁੱਲ ਨੇ ਕੀਤਾ ਹਨਾ, ਉਹ ਕਿੱਦਾਂ ਦਾ ਰਿਹਾ?
ਪੰਜਾਬੀ ਸਕਰੀਨ ਤੇ ਮੈਨੂੰ ਲੱਗਦਾ ਕਿਸੇ ਫੀਮੇਲ ਦਾ ਆਇਆ ਹੀ ਨਹੀਂ ਇਦਾਂ ਦਾ ਪਾਵਰਫੁਲ ਕਰੈਕਟਰ, ਇਹ ਪਹਿਲੀ ਵਾਰੀ ਹੋਇਆ।
ਹੋਈ ਨਹੀਂ।
ਔਰ ਮੈਨੂੰ ਲੱਗਦਾ ਕਿ ਆਉਣੇ ਚਾਹੀਦੇ ਆ ਇਦਾਂ ਦੇ ਕਰੈਕਟਰਸ, ਆਉਣੇ ਚਾਹੀਦੇ ਆ ਪਾਵਰਫੁਲ ਫੀਮੇਲਸ ਦੇ, ਤੇ ਉਹਦੇ ਨਾਲ ਸਾਡੇ ਸਿਨੇਮਾ ਮਤਲਬ ਹੋਰ ਗਰੋ ਹੋਊਗਾ, ਨਵਾਂ ਕੰਟੈਂਟ, ਕਿਉਂਕਿ ਔਰਤਾਂ ਵੀ ਸਟਰੋਂਗ ਹੁੰਦੀਆਂ ਹੀ ਨੇ। ਅਸੀਂ ਔਰਤਾਂ ਨੂੰ ਕਿੰਨਾ ਕੁ ਟਾਈਮ ਐਂ ਦਿਖਾਉਂਦੇ ਰਵਾਂਗੇ ਕਿ ਸਿਰਫ ਉਹ ਰਸੋਈ 'ਚ ਰੋਟੀ ਹੋਈ ਪਕਾ ਰਹੀ ਹੈ, ਹਨਾ? ਸੋ ਜ਼ਰੂਰੀ ਆ, ਮੈਂ ਸ਼ੁਕਰਗੁਜ਼ਾਰ ਹਾਂ ਮੇਰੇ ਹਿੱਸੇ ਆਇਆ।
ਸਿਨੇਮੇ ਹਾਲ ਦੇ ਵਿੱਚ ਨਾ ਜਦੋਂ ਆਡੀਅੰਸ ਬੈਠੀ ਸੀ ਨਾ, ਕੁਸਰ ਪੁਸਰ ਚੱਲ ਰਹੀ ਸੀ, ਕਹਿੰਦੇ ਕੁੱਲ ਭਾਰੂ ਪੈ ਗਈ।
ਹੈਂ?
ਨਹੀਂ ਨਹੀਂ, ਪਰਮਾਤਮਾ ਦਾ ਸ਼ੁਕਰ ਹੈ, ਮਤਲਬ ਮੈਂ ਬਹੁਤ ਠੈਲੀ ਰਹਿ ਕੇ ਚੱਲਦੀ ਹਾਂ। ਮਤਲਬ ਸਾਰਿਆਂ ਦਾ ਕੰਮ ਬਹੁਤ ਚੰਗਾ, ਸਭ ਨਹੀਂ, ਉਹ ਚਲੋ ਕਿਸੇ ਕਿਸੇ ਕਰੈਕਟਰ ਦਾ ਹੁੰਦਾ ਕਿ ਆਡੀਅੰਸ ਨੂੰ ਕਿਹੜਾ ਪਸੰਦ ਆਇਆ। ਜੇ ਉਹਨਾਂ ਨੂੰ ਚੰਗਾ ਲੱਗਿਆ ਤਾਂ ਮੈਂ ਥੈਂਕਫੁਲ ਜੀ।
ਬਾਕੀ thank you. ਅੱਛਾ, ਮੈਨੂੰ ਇੱਕ ਹੋਰ ਵੀ ਗੱਲ, ਆਖਰੀ ਸਵਾਲ ਹੈ ਮੇਰਾ। ਜਦੋਂ ਫਿਲਮ ਪੂਰੀ ਅੱਜ ਤੁਸੀਂ ਬਹਿ ਕੇ ਪਹਿਲੀ ਵਾਰ ਦੇਖੀ ਫਿਲਮ ਕਿ ਪਹਿਲਾਂ ਇਸ ਤੋਂ ਪਹਿਲਾਂ ਦੇਖੀ ਹੈ?
ਜੀ। ਨਹੀਂ ਨਹੀਂ ਨਹੀਂ, ਡਬਿੰਗ ਬਸ ਜਦੋਂ ਅਸੀਂ ਡਬਿੰਗ ਕਰਦੇ ਹਾਂ, ਉਦੋਂ ਅੱਧੇ ਅੱਧੇ ਸੀਨ ਡਬ ਕਰਦੇ ਹਾਂ, ਉਹਨਾਂ ਨੂੰ ਦੇਖਿਆ ਹੁੰਦਾ।
ਪਹਿਲਾਂ ਨਹੀਂ ਵੇਖੀ। ਹੂੰ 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 ਹੂੰ।
ਪ੍ਰੋਪਰ ਫਿਲਮ ਅੱਜ ਦੇਖੀ।
ਅੱਜ ਵੇਖੀ ਹੈ। ਤੇ ਤੁਹਾਡੇ ਜੋ ਫਿਲਮ ਚੱਲ ਰਹੀ ਸੀ ਸਕਰੀਨ ਤੇ, ਤੁਹਾਡੇ ਕੀ ਹਾਵ ਭਾਵ?
ਮੈਂ ਨਰਵਸ ਨਰਵਸ ਸੀ। ਜਦੋਂ ਮਿਊਜ਼ਿਕ ਆਉਂਦਾ ਨਾ ਇੱਕ, ਜਦੋਂ ਮੈਂ ਆਉਣੀ ਆ ਤੇ ਉਦੋਂ ਮੇਰੀ ਧੜਕਣਾਂ ਤੇਜ਼ ਹੋ ਜਾਂਦੀਆਂ ਸੀ।
ਤੇ ਹਾਏ ਗਲਤੀ ਨਾ ਹੋ ਜੇ ਕਿਤੇ, ਹਨਾ?
ਹਾਂ, ਜਦੋਂ ਕਿ ਤੁਹਾਨੂੰ ਪਤਾ ਸਭ ਸ਼ੂਟ ਹੋ ਚੁੱਕਿਆ, ਸਭ ਠੀਕ ਆ, ਪਰ ਫਿਰ ਵੀ ਇੱਕ ਡਰ ਮਨ 'ਚ ਹੁੰਦਾ। ਉਹ ਜਦੋਂ ਤੱਕ ਮਤਲਬ ਆਡੀਅੰਸ ਨਹੀਂ ਦੇਖਦੀ, ਉਦੋਂ ਤੱਕ ਰਹੂਗਾ, ਕਿਉਂਕਿ ਜੋ ਕਰਕੇ ਆਏ ਆ ਉਹਦਾ ਰਿਜ਼ਲਟ ਤਾਂ ਸਾਨੂੰ ਆਡੀਅੰਸ ਨੇ ਹੀ ਦੇਣਾ ਨਾ।
ਗੁੱਗੂ ਬਾਈ ਨਾਲ ਕਿਵੇਂ ਰਿਹਾ ਤੇਰਾ?
ਬਹੁਤ ਵਧੀਆ, ਬਹੁਤ ਵਧੀਆ। ਉਹ ਬਹੁਤ ਹੰਬਲ ਨੇ। ਮੈਨੂੰ ਸਾਰੇ ਕਹਿੰਦੇ ਨੇ ਤਕਰੀਬਨ ਕਿ ਨਾ ਤੂੰ ਕਿਵੇਂ ਕੀਤਾ ਗੁੱਗੂ ਸਰ ਨਾਲ ਸੀਨ, ਹੈ ਨਾ, ਬਿਲਕੁਲ ਉਹਨਾਂ ਦੇ ਸਾਹਮਣੇ। ਤਾਂ ਮੈਨੂੰ ਲੱਗਦਾ ਕਿ ਹਾਂ, ਬੰਦਾ ਨਰਵਸ ਹੁੰਦਾ, ਉਹ ਬਹੁਤ ਵੱਡੇ ਨੇ, ਹੈ ਨਾ, ਤੇ ਬਹੁਤ ਸਾਡੇ ਬਹੁਤ ਸੀਨੀਅਰ ਨੇ, ਬੰਦਾ ਘਬਰਾਉਂਦਾ ਤਾਂ ਹੈ। ਮੈਂ ਘਬਰਾਈ ਤਾਂ ਸੀਗੀ, ਪਰ ਉਹਨਾਂ ਨੇ ਉਹ ਜਿਹੜਾ ਉਸ ਵੇਲੇ ਤੁਹਾਨੂੰ ਮਾਹੌਲ ਦਿੱਤਾ ਨਾ, ਉਹਦਾ ਸਾਰਾ ਕੰਮ ਹੁੰਦਾ, ਉਹ ਮੈਨੂੰ ਬਹੁਤ ਜ਼ਿਆਦਾ ਕੰਫਰਟੇਬਲ ਰੱਖਿਆ, ਤਾਂ ਮੈਂ ਕਰ ਪਾਈ।
ਦੋਸਤੋ, ਇਹ ਕੁੜੀ ਬੜੀ ਸਾਦੀ ਜੀ ਹੈ ਤੇ ਮੈਂ 8-9 ਸਾਲ ਪਹਿਲਾਂ ਇਹਦਾ ਇੰਟਰਵਿਊ ਕਰਿਆ ਸੀ ਤੇ ਮੈਂ ਤੈਨੂੰ ਕਿਹਾ ਸੀ ਕਿ ਤੂੰ ਬਹੁਤ ਤਰੱਕੀ ਕਰੇਗੀ। ਮੇਰੀ ਬਲੇਸਿੰਗ ਹਮੇਸ਼ਾ ਐਜ਼ ਏ ਬ੍ਰਦਰ ਤੇਰੇ ਨਾਲ ਹੀ ਰਹੀਆਂ ਨੇ।
ਨਹੀਂ, ਮੈਨੂੰ ਮੀਡੀਆ ਨੇ ਸੱਚੀ ਬਹੁਤ ਪਿਆਰ ਕੀਤਾ। ਕੁਝ ਖਾਸ ਮੇਰੇ ਲੋਕ ਨੇ ਜਿਹੜੇ ਮੇਰੇ ਵੈਲ ਵਿਸ਼ਰ ਨੇ, ਤੇ ਉਹਨਾਂ ਚੋਂ ਹੀ ਤੁਸੀਂ ਹੋ। Thank you ਬਾਈ, ਬਹੁਤ ਬਹੁਤ ਧੰਨਵਾਦ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕ।
ਜੀ, ਸ਼ੁਕਰੀਆ।
ਸੋ ਇਹ ਨਾ ਫਿਲਮ ਤੁਸੀਂ ਨਾ ਸਕਰੀਨ ਤੇ ਵੇਖਣੀ ਹੈ, ਫੇਰ ਤੁਹਾਨੂੰ ਪਤਾ ਲੱਗੂ ਵੀ ਕੁੱਲ ਨੇ ਕੀ ਕਮਾਲ ਕੀਤੀ ਹੈ। ਮੇਰੇ ਕਹਿਣ ਜਾਂ ਨਾ ਕਹਿਣ ਨਾਲ, ਕਿਉਂਕਿ ਮੇਰੇ ਤਾਂ ਪਿੰਡ ਦੀ ਕੁੜੀ ਹੈ, ਮੈਂ ਤਾਂ ਤਾਰੀਫਾਂ ਦੇ ਪੁਲ ਬੰਨਣੇ ਬੰਨਣੇ ਹੈ, ਪਰ ਜੇ ਮੈਂ ਸੱਚਾ ਤਾਂ ਤੁਸੀਂ ਇਹ ਫਿਲਮ ਦੇਖ ਕੇ ਆਏ ਹੋ ਔਰ ਤੁਸੀਂ ਆਪ ਮਹਿਸੂਸ ਕਰੋਗੇ ਕਿ ਮੈਂ ਤਾਰੀਫਾਂ ਘੱਟ ਕੀਤੀਆਂ ਨੇ, ਇਸ ਤੋਂ ਵੱਧ ਤਾਰੀਫ ਦੇ ਹੱਕਦਾਰ ਸੀ ਕੁੱਲ। ਕੁੱਲ, ਤੇਰਾ ਬਹੁਤ ਬਹੁਤ ਸ਼ੁਕਰੀਆ। ਪਰਮਾਤਮਾ ਕਰੇ ਹੁਣ ਬਸ ਲਾਈਨ ਤੇ ਲਾਈਨ ਫਿਲਮ ਲੱਗੀ ਰਹੇ। ਬਹੁਤ ਬਹੁਤ thank you.
ਬਿਲਕੁਲ, ਆਹੀ ਚਾਹੁੰਦੇ ਹਾਂ ਬਾਈ, ਕੰਮ ਕਰਦੇ ਰਹੀਏ, ਬਸ ਕੰਮ ਕਰਨਾ ਬਹੁਤ ਜ਼ਰੂਰੀ ਆ।
Thank you, ਸ਼ੁਕਰੀਆ ਜੀ।
ਜੀ, ਸ਼ੁਕਰੀਆ।